ਅੱਜ ਦੇ ਬਾਈ ਇਲੈਕਸ਼ਨ ਨੂੰ ਲੈ ਕੇ ਰੱਖੀ ਗਈ ਹੈ ਤੁਸੀਂ ਸਾਰੇ ਜਾਣਦੇ ਆ ਕਿ ਜਲੰਧਰ ਵੈਸ ਦਾ ਬਾਈ ਇਲੈਕਸ਼ਨ ਥੋਪਿਆ ਗਿਆ ਕੁਝ ਲੋਕਾਂ ਵੱਲੋਂ ਕੁਝ ਨਲਾਇਕ ਜਿਹੜੇ ਕੰਮ ਨਹੀਂ ਕਰ ਸਕੇ ਜਲੰਧਰ ਵੈਸ ਵਿੱਚ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਸਕੇ ਉਹਨਾਂ ਦੇ ਕਾਰਨ ਇਹ ਸਾਰੇ ਇਲੈਕਸ਼ਨ ਨੂੰ ਆਪਣੇ ਸਿਰ ਤੇ ਪਾ ਦਿੱਤਾ ਗਿਆ ਅਗਲਾ ਮੇਰਾ ਸਵਾਲ ਹੈ ਕਾਂਗਰਸ ਦੇ ਉਮੀਦਵਾਰ ਸੁਰਿੰਦਰ ਕੌਰ ਜਿਹੜੇ ਲਗਾਤਾਰ ਚਾਰ ਵਾਰ ਕਾਉਂਸਲਰ ਵੀ ਰਹੇ ਤੇ ਪਿਛਲੇ 5 ਸਾਲ ਸੀਨੀਅਰ ਡਿਪਟੀ ਮੇਅਰ ਰਹੇ ਪਾਵਰਫੁਲ ਪੋਜੀਸ਼ਨ ਜਿਹਨਾਂ ਦਾ ਵੱਡਾ ਕਾਰਪੋਰੇਸ਼ਨ ਚ ਦਫ਼ਤਰ ਸਾਰਾ ਕਾਰਪੋਰੇਸ਼ਨ ਦੇ ਡਿਵੈਲਪਮੈਂਟ ਦਾ ਫੰਡਾਂ ਦਾ ਅਦਾਨ ਪ੍ਰਦਾਨ ਉਹਨਾਂ ਦੇ ਹੱਥਾਂ ਦੇ ਵਿੱਚ ਦੀ ਹੋ ਕੇ ਲੰਘਦਾ ਸੀ ਤੇ ਉਹ ਜਿਹੜੇ ਇਸੇ ਵੈਸਟ ਵਿੱਚ ਅਲੱਗ ਅਲੱਗ ਵਾਰਡਾਂ ਤੋਂ ਚੋਣ ਲੜਦੇ ਰਹੇ ਪਿਛਲੇ 15 ਤੋਂ 20 ਸਾਲ ਅਲੱਗ ਅਲੱਗ ਵਾਰਡਾਂ ਤੋਂ ਲੇਕਿਨ ਤੁਸੀਂ ਵੀ ਹੈਰਾਨ ਹੋਣੇ ਆ ਕਿ ਇਸ ਵੈਸਟ ਵਿੱਚ ਡਿਵੈਲਪਮੈਂਟ ਕਿੰਨੀ ਕੁ ਹੋਈ ਹੈ ਉਸ ਨੂੰ ਲੈ ਕੇ ਅੱਜ ਸਾਡੇ ਬਹੁਤ ਮਾਨਯੋਗ ਸਰਦਾਰ ਹਰਜੋਤ ਸਿੰਘ ਬੈਂਸ ਜੀ ਮਾਨਯੋਗ ਐਜੂਕੇਸ਼ਨ ਮਿਨਿਸਟਰ ਜੀ ਵੀ ਤੁਹਾਡੇ ਨਾਲ ਆਪਣੀ ਗੱਲ ਕਰਨਗੇ ਪਰ ਮੈਂ ਆਪਣੇ ਵੱਲੋਂ ਵੀ ਇੱਕ ਜ਼ਰੂਰ ਗੱਲ ਕਰਨੀ ਚਾਹਨਾ ਸੁਰਿੰਦਰ ਕੌਰ ਜੀ ਨੂੰ ਮੈਂ ਪੁੱਛਣਾ ਚਾਹਨਾ ਕਿ ਤੁਸੀਂ ਸੀਨੀਅਰ ਡਿਪਟੀ ਮੇਅਰ ਰਹੇ ਤੁਹਾਡਾ ਕਾਰਪੋਰੇਸ਼ਨ ਵਾਲਾ ਦਫ਼ਤਰ ਜ਼ਿਆਦਾਤਰ ਬੰਦ ਕਿਉਂ ਰਿਹਾ ਉੱਥੇ ਜਿੰਦਰਾ ਕਿਉਂ ਲਟਕਦਾ ਰਿਹਾ ਤੁਸੀਂ ਜਲੰਧਰ ਵੈਸਟ ਦੇ 23 ਕਾਉਂਸਲਰ 23 ਵਾਰਡਾ ਉਹਨਾਂ ਨੂੰ ਬਿਠਾ ਕੇ ਕਦੀ ਇੱਥੇ ਦੀਆਂ ਮੁਸ਼ਕਲਾਂ ਕਿਉਂ ਨਹੀਂ ਸੁਣੀਆਂ ਕਿਉਂ ਨਹੀਂ ਹੱਲ ਕੀਤੀਆਂ ਇਸ ਸਬੰਧੀ ਸਾਰੀ ਗੱਲਬਾਤ ਮੈਂ ਅੱਗੇ ਚਲਾਉਣ ਵਾਸਤੇ ਬੇਨਤੀ ਕਰੂੰਗਾ ਮਾਨਯੋਗ ਬੈਂਸ ਸਾਹਿਬ ਨੂੰ ਐਜੂਕੇਸ਼ਨ ਮੰਤਰੀ ਜੀ ਨੂੰ ਕਿ ਉਹ ਤੁਹਾਡੇ ਨਾਲ ਗੱਲਬਾਤ ਕਰਨ ਆਪ ਸਭ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਤੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਪਾਉਣ ਕਰਦੇ ਪਹੁੰਚੇ ਆਪ ਸਭ ਮੀਡੀਆ ਦੇ ਸਾਥੀ ਆਪ ਸਭ ਨੂੰ ਤਾਂ ਮੈਂ ਤੰਨਵਾਦ ਵੀ ਕਰਦਾ ਤੇ ਦਿਲੋਂ ਜੀ ਆਇਆਂ ਨੂੰ ਆਖਦਾ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਤੇ ਜਲੰਧਰ ਲੋਕ ਸਭਾ ਤੋਂ ਜੋ ਸਾਡੇ ਉਮੀਦਵਾਰ ਸੀ ਸ਼੍ਰੀ ਪਵਨ ਕੁਮਾਰ ਟੀਨੂ ਜੀ ਅੱਜ ਦੀ ਇਸ ਪੀਸੀ ਦਾ ਮਕਸਦ ਇਹ ਹੈ ਆਪ ਸਭ ਜਾਣਦੇ ਹੋ ਕਿ ਜਲੰਧਰ ਪੱਛਮੀ ਦੀ ਬਾਈਪੋਲ 10 ਜੁਲਾਈ ਨੂੰ ਹੈ ਇਸ ਬਾਈਪੋਲ ਦੇ ਵਿੱਚ ਕਾਂਗਰਸ ਪਾਰਟੀ ਨੇ ਬੀਬੀ ਸੁਰਿੰਦਰ ਕੌਰ ਜੀ ਨੂੰ अपना उम्मीदवार ऐलानਿਆ बीबी सुरिंदर कौर जी 4 ਵਾਰ ਤੋਂ ਪਿਛਲੇ 20 ਸਾਲਾਂ ਤੋਂ ਕਾਉਂਸਲਰ ਹਨ ਤੇ ਪਿਛਲੇ ਪੂਰੀ ਇਕਤਾਮ ਤੋਂ ਸੀਨੀਅਰ ਡਿਪਟੀ ਮੇਅਰ 5 ਸਾਲ ਤੋਂ ਕਾਂਗਰਸ ਦਾ ਜਲੰਧਰ ਪਛਮੀ ਦਾ ਉਮੀਦਵਾਰ बीबी सुरिंदर कौर ਸੀਨੀਅਰ ਡਿਪਟੀ ਮੇਅਰ ਨੇ ਤੇ ਅੱਜ ਜਲੰਧਰ ਪਸ਼ਮੀ ਦੇ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵੱਲੋਂ ਕਾਂਗਰਸ ਦੇ ਉਮੀਦਵਾਰ ਬੀਬੀ سورਿੰਦਰ ਕੌਰ ਜੀ ਨੂੰ ਜੋ ਸੀਨੀਅਰ ਡਿਪਟੀ ਮੇਅਰ ਹਨ ਉਹਨਾਂ ਨੂੰ ਪੰਜ ਸਵਾਲ ਨੇ ਇਹ ਜਲੰਧਰ ਪਸ਼ਮੀ ਦੇ ਲੋਕਾਂ ਦੇ ਸਵਾਲ ਨੇ ਇਹ ਆਮ ਆਦਮੀ ਪਾਰਟੀ ਉਹਨਾਂ ਤੋਂ ਪੁੱਛ ਰਹੀ ਹੈ ਨੰਬਰ 1 ਜਿਵੇਂ ਮੇਰੇ ਵੱਡੇ ਵੀਰ ਤੀਨੂ ਜੀ ਨੇ ਦੱਸਿਆ ਤੇ ਜੋ ਮੀਡੀਆ ਦੇ ਸਾਥੀ ਜੋ ਜਲੰਧਰ ਸ਼ਹਿਰ ਦੇ ਲੋਕ ਦੱਸਦੇ ਨੇ ਕਿ ਬਤੌਰ ਸੀਨੀਅਰ ਡਿਪਟੀ ਮੇਅਰ ਹੁੰਦਿਆਂ ਹੋਇਆ ਬੀਬੀ ਸੁਰਿੰਦਰ ਕੌਰ ਜੀ ਦਾ ਦਫ਼ਤਰ ਦੇ ਉੱਤੇ ਬਹੁਤੇ ਸਮਾਂ ਉਹ ਦਫ਼ਤਰ ਬੰਦ ਰਿਆ ਤੇ ਤਾਲਾ ਲੱਗਾ ਰਿਆ ਇੱਕ ਕਾਉਂਸਲਰ ਦਾ ਫਰਜ਼ ਹੁੰਦਾ ਅਸੀਂ ਵੀ ਮੈਂ ਵੀ ਐਮਐਲਏ ਹਾਂ ਅਸੀਂ ਆਪਣੇ ਹਲਕੇ ਦੇ ਵਿੱਚ ਹੋਰ ਵੀ ਜਿੱਥੇ ਪੰਜਾਬ ਦੇ ਵਿੱਚ ਜਿੱਥੇ ਵੀ ਸਾਡੀ ਡਿਊਟੀ ਲੱਗਦੀ ਹੈ ਜਿੱਥੇ ਭਾਈਚਾਰਾ ਇੱਕ ਲੀਡਰ ਦਾ ਫਰਜ਼ ਹੁੰਦਾ ਆਪਣੇ ਲੋਕਾਂ ਦੇ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਕੱਲੇ ਦਫਤਰ ਨੂੰ ਤਾਲਾ ਨਹੀਂ ਲਗਾ ਰਿਆ ਜਲੰਧਰ ਪਸ਼ਮੀ ਦੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਵੀ ਸ਼ਰੀਕ ਨਹੀਂ ਹੋਏ ਜਲੰਧਰ ਪਸ਼ਮੀ ਦੇ ਵੋਟਰ ਤਾਂ ਛੱਡੋ ਮੈਂ ਗਾਰੰਟੀ ਨਾਲ ਕਹਿ ਸਕਦਾ ਕਿ ਇਸ ਵਿਧਾਨ ਸਭਾ ਦੇ ਵਿੱਚ 23 ਵਾਰਡ ਹਨ 23 ਦੇ 23 ਕੌਂਸਲਰਾਂ ਨੂੰ ਕਦੀ ਇਕੱਠੇ ਬਿਠਾ ਕੇ ਉਹਨਾਂ ਤੋਂ ਪੁੱਛਿਆ ਵੀ ਨਹੀਂ ਹੋਣਾ ਕਿ ਆਪਾਂ ਕੀ ਕਰ ਸਕਦੇ ਹਾਂ ਕੀ ਕਰਨਾ ਹੈ ਜਾਂ ਕੀ ਕਰਨ ਵਾਲਾ ਥਿਸ ਇਜ਼ ਆ ਫਰਸਟ ਕੁਐਸਚਨ ਇਹ ਸਾਡਾ ਪਹਿਲਾ ਸਵਾਲ ਨੰਬਰ 2 ਸਭ ਤੋਂ ਹੈ ਮੁੱਦਾ ਤੁਸੀਂ ਸਾਰੇ ਇਸ ਮੁੱਦੇ ਨਾਲ ਭਲੀ ਭਾਨ ਤੇ ਵਕੀਫ ਹੋ ਜਲੰਧਰ ਦੇ ਵਿਕਾਸ ਦੇ ਲਈ ਆਇਆ ਪੈਸਾ ਜਲੰਧਰ ਦੇ ਹਰ ਇੱਕ ਨਾਗਰਿਕ ਦੀ ਅਮਾਨਤ ਜੋ 스마트 ਸਿਟੀ ਦੇ ਫੰਡ ਆਇਸੀ ਕਾਰਪੋਰੇਸ਼ਨ ਤੇ ਕਿਹਦਾ ਰਾਜ ਕਾਂਗਰਸ ਦਾ ਤੇ ਪਿਛਲੀ ਸਰਕਾਰ ਕਿਦੀ ਪੰਜਾਬ ਦੇ ਵਿੱਚ ਕਾਂਗਰਸ ਦੀ ਕਾਂਗਰਸ ਦੀ ਪੰਜਾਬ ਤੇ ਸਰਕਾਰ ਹੁੰਦੇ ਆ ਕਾਂਗਰਸ ਦੀ ਕਾਰਪੋਰੇਸ਼ਨ ਹੁੰਦੇ ਆ ਅਰਬਾਰ ਪੈਦਾ ਕਪਲਾ ਸਮਾਰਟ ਸਿਟੀ ਦਾ ਜਲੰਧਰ ਦੇ ਵਿੱਚ ਹੋਇਆ 7.7 ਅਰਬ ਦਾ 760 ਕਰੋੜ ਦਾ ਉਸ ਕਪਲੇ ਦੇ ਵਿੱਚ ਬੀਬੀ ਸਰਿੰਦਰ ਕੌਰ ਸੀਨੀਅਰ ਡਿਪਟੀ ਮੇਅਰ ਹੈ ਜਾਂ ਤਾਂ ਉਹ ਸ਼ਾਮਿਲ ਹੈ ਜੇ ਸ਼ਾਮਿਲ ਨਹੀਂ ਤਾਂ ਮੂੰਹ ਕਿਉਂ ਨਹੀਂ ਖੋਲਿਆ 760 ਕਰੋੜ ਅੱਜ ਅਗਰ ਜਲੰਧਰ ਦੇ ਸ਼ਹਿਰ ਵਾਸੀ ਤਰਾਤਰਾ ਕਰ ਰਹੇ ਨੇ ਸੀਵਰੇਜ ਤੋਂ ਗਲੀਆਂ ਤੋਂ ਨਾਲੀਆਂ ਤੋਂ ਸਟਰੀਟ ਲਾਈਟ ਤੋਂ ਸਰਕਾਂ ਤੋਂ ਅਗਰ ਉਹ ਪਰੇਸ਼ਾਨ ਨੇ ਤਾਂ ਜ਼ਿੰਮੇਦਾਰ ਕਾਂਗਰਸ ਦੀ ਕਾਰਪੋਰੇਸ਼ਨ ਹੈ ਜ਼ਿੰਮੇਦਾਰ ਕਾਂਗਰਸ ਦੇ ਸੀਨੀਅਰ ਡਿਪਟੀ ਮੇਅਰ ਹੈ ਬੀਬੀ ਸੁਰਿੰਦਰ ਕੌਰ ਜੋ ਹੁਣ ਜਲੰਧਰ ਪਸ਼ਮੀ ਦੇ ਵਿੱਚ ਉਮੀਦਵਾਰ ਲਾਨਤੀ ਤੁਸੀਂ ਕਿਉਂ ਨਹੀਂ ਮੂੰਹ ਖੋਲਿਆ ਇਸ 스마트 ਸਿਟੀ ਦੇ ਕਪਲੇ ਬਾਰੇ ਬੀਬੀ ਜੀ ਤੁਹਾਡੀ ਕੀ رائے ਹੈ ਹੁਣ ਹੋਰ ਕਪਲੇ ਕਰਨ ਨੂੰ ਦਿਲ ਕਰਦਾ ਕਿ ਤੁਸੀਂ ਕਾਂਗਰਸ ਤੋਂ ਟਿਕਟ ਦੇ ਦਿੱਤੀ ਨੰਬਰ 3 ਅੱਜ ਜਲੰਧਰ ਸ਼ਹਿਰ ਦੇ ਵਿੱਚ ਸੜਕਾਂ ਗਲੀਆਂ ਨਾਲੀਆਂ ਸਿਵਰੇਜ ਕੂੜੇ ਸਟਰੀਟ ਲਾਈਟ ਇਹ ਮੁੱਢਲੀਆਂ ਸਮੱਸਿਆਵਾਂ ਹੁੰਦੀਆਂ ਇਹ ਸਮੱਸਿਆਵਾਂ ਸ਼ਹਿਰ ਦੀਆਂ ਲੋਕਲ ਬਾਡੀਜ਼ ਨੇ ਠੀਕ ਕਰਨੀਆਂ ਹੁੰਦੀਆਂ ਕਾਂਗਰਸ ਦੀ ਕਾਰਪੋਰੇਸ਼ਨ ਦਾ ਰਾਜ ਕੀ ਬੀਬੀ ਸੁਰਿੰਦਰ ਕੌਰ ਜੀ ਕਿਉਂ ਲਈ ਇਹ ਵਾਜੀਵਾ ਨੂੰ ਤੋਂ ਪੁੱਛਣਾ ਨਾ ਉਹ ਕੌਂਸਲਰ ਵੀ ਹੈ 20 ਸਾਲਾਂ ਤੋਂ ਤੇ ਸੀਨੀਅਰ ਡਿਪਟੀ ਮੇਅਰ ਵੀ ਹੈ ਤੁਸੀਂ ਇਹਨਾਂ ਮੁਸੀਬਤਾਂ ਨੂੰ ਹੱਲ ਕਰਨ ਦੇ ਲਈ ਕੀ ਕੀਤਾ ਕੋਈ ਕੰਮ ਦੱਸ ਸਕਦਾ ਜਲੰਧਰ ਪਸ਼ਮੀ ਲਈ ਕੋਈ ਦੇਣ ਕੋਈ ਥੋੜਾ ਕੋਈ ਵਿਕਾਸ ਦੀ ਕੋਈ ਵੱਡੀ ਪ੍ਰਾਪਤੀ ਨੰਬਰ 3 ਸਾਡਾ ਹੈ ਤੇ ਨੰਬਰ 4 ਮੈਂ ਦਾਅਵੇ ਨਾਲ ਕਹਿ ਸਕਦਾ ਪ੍ਰਾਪਤੀ ਤਾਂ ਨਹੀਂ ਦੱਸ ਸਕਦੇ ਪਰ ਇੱਕ ਗਿਫਟ ਜਰੂਰ ਬੀਬੀ ਸਰਿੰਦਰ ਕੌਰ ਨੇ ਜੋ ਕਾਂਗਰਸ ਦੇ ਉਮੀਦਵਾਰ ਹੈ ਸੀਨੀਅਰ ਡਿਪਟੀ ਮੇਅਰ ਹੈ ਜਲੰਧਰ ਪਸ਼ਮੀ ਦੇ ਲੋਕਾਂ ਨੂੰ ਦਿੱਤਾ ਇੱਕ ਗਿਫਟ ਨਹੀਂ ਦਿੱਤਾ ਉਹ ਗਿਫਟ ਪਤਾ ਕੀ ਹੈ ਉਹ ਗਿਫਟ ਹੈ ਬਰੀਆਣੇ ਦੇ ਵਿੱਚ ਕੂੜੇ ਦਾ ਜਿਹੜਾ ਡੰਪ ਹੈ ਕੂੜੇ ਦਾ ਪਹਾੜ ਅੱਜ ਉੱਥੇ ਆਸ-ਪਾਸ ਲੋਕਾਂ ਦਾ ਰਹਿਣਾ, ਉੱਠਣਾ, ਬੈਠਣਾ, ਵਿਚਰਨਾ ਮੁਸ਼ਕਿਲ ਹੋ ਚੁੱਕਿਆ। ਜਿਹੜਾ ਐਦਾਂ ਦਾ ਉਮੀਦਵਾਰ ਕੀ ਕਰੂਗਾ ਜੋ ਬਤੌਰ ਸੀਨੀਅਰ ਡਿਪਟੀ ਮੇਅਰ ਹੁੰਦੇ ਹੋਏ ਜਿਹਦੀ ਕਲਮ ਤੇ ਜਿਹਦੇ ਦਫ਼ਤਰ ਦੇ ਕੋਲ ਸਾਰੀ ਪਾਵਰ ਸੀ ਉਸ ਕੂੜੇ ਦੇ ਢੇਰ ਨੂੰ ਛਕਾਉਣ ਦੀ ਜਿਹੜਾ ਉਹ ਨਹੀਂ ਛਕਾ ਸਕੇ ਤੇ ਉੱਥੇ ਬਲਕਿ ਹੋਰ ਵੱਡਾ ਪਹਾੜ ਬਣ ਗਿਆ ਉਹ ਜ਼ਿਲੰਦਰ ਪੱਛਮੀ ਦੇ ਜਿਹੜੇ ਹਰ ਗਲੀ ਦੇ ਹਰ ਪਾਸੋਂ ਹਰ ਸੜਕ ਦੀ ਸਪਾਈ ਕਿੱਥੋਂ ਕਰਾ ਦੇਣਗੇ? ਸ਼ੀ ਹੈਜ਼ ਮਿਜ਼ਰੇਬਲੀ ਫੇਲਡ ਉਹਨਾਂ ਨੇ ਕਰਨਾ ਤਾਂ ਕੀ ਸੀ ਕੂੜੇ ਦਾ ਪਹਾੜ ਦੇ ਦਿੱਤਾ ਵਰਿਆਣਾ ਡੰਪ ਬਾਰੇ ਬੀਬੀ ਸੁਰਿੰਦਰ ਕੌਰ ਜੀ ਆਪ ਜੀ ਦਾ ਕੀ ਵਿਚਾਰ ਹੈ ਤੇ ਅਖੀਰਲਾ ਪੰਜਵਾਂ ਤੇ ਮੋਸਟ ਇੰਪੋਰਟੈਂਟ ਜਲ ਹੈ ਤਾਂ ਜੀਵਨ ਹੈ ਅੱਜ ਜਲੰਧਰ ਪਛਮੀ ਤੇ ਜਲੰਧਰ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਦਿੱਕਤ ਹੈ 20 ਸਾਲਾਂ ਤੋਂ ਤੁਸੀਂ ਕਾਉਂਸਲਰ ਰਹੇ ਹੋ 5 ਸਾਲਾਂ ਤੋਂ ਸੀਨੀਅਰ ਡਿਪਟੀ ਮੇਅਰ ਹੋ ਜਾਂ ਅਸੀਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇਸ ਪ੍ਰੈਸ ਕਾਨਫਰੰਸ ਵਿੱਚ ਸ਼ਾਮਲ ਹੋਏ ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਅਸੀਂ ਜਲੰਧਰ ਵੈਸਟ ਦੇ ਬਾਈ ਇਲੈਕਸ਼ਨ ਨੂੰ ਲੈ ਕੇ ਰੱਖੀ ਗਈ ਹੈ ਤੁਸੀਂ ਸਾਰੇ ਜਾਣਦੇ ਆ ਕਿ ਜਲੰਧਰ ਵੈਸਟ ਦਾ ਬਾਈ ਇਲੈਕਸ਼ਨ ਥੋਪਿਆ ਗਿਆ ਕੁਝ ਲੋਕਾਂ ਵੱਲੋਂ ਕੁਝ ਨਲਾਇਕ ਜਿਹੜੇ ਕੰਮ ਨਹੀਂ ਕਰ ਸਕੇ ਜਲੰਧਰ ਵੈਸਟ ਵਿੱਚ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਸਕੇ ਉਹਨਾਂ ਦੇ ਕਾਰਨ ਇਹ ਸਾਰੇ ਇਲੈਕਸ਼ਨ ਨੂੰ ਆਪਣੇ ਸਿਰ ਤੇ ਪਾ ਦਿੱਤਾ ਗਿਆ ਅਗਲਾ ਮੇਰਾ ਸਵਾਲ ਹੈ ਕਾਂਗਰਸ ਦੇ ਉਮੀਦਵਾਰ ਸੁਰਿੰਦਰ ਕੌਰ ਜੀ ਜਿਹੜੇ ਲਗਾਤਾਰ 4 ਵਾਰ ਕਾਉਂਸਲਰ ਵੀ ਰਹੇ ਤੇ ਪਿਛਲੇ 5 ਸਾਲ ਸੀਨੀਅਰ ਡਿਪਟੀ ਮੇਅਰ ਰਹੇ ਪਾਵਰਫੁਲ ਪੋਜੀਸ਼ਨ ਜਿਹਨਾਂ ਦਾ ਵੱਡਾ ਕਾਰਪੋਰੇਸ਼ਨ ਚ ਦਫ਼ਤਰ ਸਾਰਾ ਕਾਰਪੋਰੇਸ਼ਨ ਦੇ ਡਵੈਲਪਮੈਂਟ ਦਾ ਫੰਡਾਂ ਦਾ ਅਦਾਨ ਪ੍ਰਦਾਨ ਉਹਨਾਂ ਦੇ ਹੱਥਾਂ ਦੇ ਵਿੱਚ ਦੀ ਹੋ ਕੇ ਲੰਘਦਾ ਸੀ ਤੇ ਉਹ ਜਿਹੜੇ ਇਸੇ ਵੈਸਟ ਵਿੱਚ ਅਲੱਗ ਅਲੱਗ ਵਾਰਡਾਂ ਤੋਂ ਚੋਣ ਲੜਦੇ ਰਹੇ ਪਿਛਲੇ 15 ਤੋਂ 20 ਸਾਲ ਅਲੱਗ ਅਲੱਗ ਵਾਰਡਾਂ ਤੋਂ ਲੇਕਿਨ ਤੁਸੀਂ ਵੀ ਹੈਰਾਨ ਹੋਣੇ ਆ ਕਿ ਇਸ ਵੈਸਟ ਵਿੱਚ ਡਵੈਲਪਮੈਂਟ ਕਿੰਨੀ ਹੋਈ ਹੈ ਉਸ ਨੂੰ ਲੈ ਕੇ ਅੱਜ ਸਾਡੇ ਬਹੁਤ ਮਾਨਯੋਗ ਸਰਦਾਰ ਹਰਜੋਤ ਸਿੰਘ ਬੈਂਸ ਜੀ ਮਾਨਯੋਗ ਐਜੂਕੇਸ਼ਨ ਮਿਨਿਸਟਰ ਜੀ ਵੀ ਤੁਹਾਡੇ ਨਾਲ ਆਪਣੀ ਗੱਲ ਕਰਨਗੇ ਪਰ ਮੈਂ ਆਪਣੇ ਵੱਲੋਂ ਵੀ ਇੱਕ ਜ਼ਰੂਰ ਗੱਲ ਕਰਨੀ ਚਾਹਨਾ ਸੁਰਿੰਦਰ ਕੌਰ ਜੀ ਨੂੰ ਮੈਂ ਪੁੱਛਣਾ ਚਾਹਨਾ ਕਿ ਤੁਸੀਂ ਸੀਨੀਅਰ ਡਿਪਟੀ ਮੇਅਰ ਰਹੇ ਤੁਹਾਡਾ ਕਾਰਪੋਰੇਸ਼ਨ ਵਾਲਾ ਦਫ਼ਤਰ ਜ਼ਿਆਦਾਤਰ ਬੰਦ ਕਿਉਂ ਰਿਹਾ ਉੱਥੇ ਜਿੰਦਰਾ ਕਿਉਂ ਲਟਕਦਾ ਰਿਹਾ ਤੁਸੀਂ ਜਲੰਧਰ ਵੈਸਟ ਦੇ 23 ਕੌਂਸਲਰ 23 ਵਾਰਡਾਂ ਉਹਨਾਂ ਨੂੰ ਬਿਠਾ ਕੇ ਕਦੀ ਇੱਥੇ ਦੀਆਂ ਮੁਸ਼ਕਲਾਂ ਕਿਉਂ ਨਹੀਂ ਸੁਣੀਆਂ ਕਿਉਂ ਨਹੀਂ ਹੱਲ ਕੀਤੀ ਇਹ ਇਸ ਸਬੰਧੀ ਸਾਰੀ ਗੱਲਬਾਤ ਮੈਂ ਅੱਗੇ ਚਲਾਉਣ ਵਾਸਤੇ ਬੇਨਤੀ ਕਰੂੰਗਾ ਮਾਨਯੋਗ ਬੈਂਸ ਸਾਹਿਬ ਨੂੰ এডਿਊਕੇਸ਼ਨ ਮੰਤਰੀ ਜੀ ਨੂੰ ਕਿ ਉਹ ਤੁਹਾਡੇ ਨਾਲ ਗੱਲਬਾਤ ਆਪ ਸਭ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਸਫ੍ਰੀਕਾਲ ਨਮਸਤੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਨੂੰ ਕਵਰਪੌਂਟ ਕਰੰਟਲੀ ਪਹੁੰਚੇ ਆਪ ਸਭ ਮੀਡੀਆ ਦੇ ਸਾਥੀ ਆਪ ਸਭ ਨੂੰ ਤਾਂ ਮੈਂ ਧੰਨਵਾਦ ਵੀ ਕਰਦਾ ਤੇ ਦਿਲੋਂ ਜੀ ਆਇਆਂ ਨੂੰ ਆਖਦਾ ਹਾਂ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਤੇ ਜਲੰਧਰ ਲੋਕ ਸਭਾ ਤੋਂ ਜੋ ਸਾਡੇ ਉਮੀਦਵਾਰ ਸੀ ਸ਼੍ਰੀ ਪਵਨ ਕੁਮਾਰ ਟੀਨੂ ਜੀ ਅੱਜ ਦੀ ਇਸ ਪੀਸੀ ਦਾ ਮਕਸਦ ਇਹ ਹੈ ਆਪ ਸਭ ਜਾਣਦੇ ਹੋ ਕਿ ਜਲੰਧਰ ਪਛਮੀ ਦੀ ਬਾਈਪੋਲ 10 ਜੁਲਾਈ ਨੂੰ ਹੈ ਇਸ ਬਾਈਪੋਲ ਦੇ ਵਿੱਚ ਕਾਂਗਰਸ ਪਾਰਟੀ ਨੇ ਬੀਬੀ سورਿੰਦਰ ਕੌਰ ਜੀ ਨੂੰ ਆਪਣਾ ਉਮੀਦਵਾਰ ਐਲਾਨਿਆ ਬੀਬੀ سورਿੰਦਰ ਕੌਰ ਜੀ ਚਾਰ ਸਾਲ ਤੋਂ ਪਿਛਲੇ 20 ਸਾਲਾਂ ਤੋਂ ਕਾਉਂਸਲਰ ਹਨ ਤੇ ਪਿਛਲੇ ਪੂਰੀ ਇੱਕ ਤਾਮ ਤੋਂ ਸੀਨੀਅਰ ਡਿਪਟੀ ਮੇਅਰ 5 ਸਾਲ ਤੋਂ ਕਾਂਗਰਸ ਦਾ ਜਲੰਧਰ ਪਛਮੀ ਦਾ ਉਮੀਦਵਾਰ ਬੀਬੀ ਸੁਰਿੰਦਰ ਕੌਰ ਸੀਨੀਅਰ ਡਿਪਟੀ ਮੇਅਰ ਨੇ ਤੇ ਅੱਜ ਜਲੰਧਰ ਪਛਮੀ ਦੇ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵੱਲੋਂ ਕਾਂਗਰਸ ਦੇ ਉਮੀਦਵਾਰ ਬੀਬੀ ਸੁਰਿੰਦਰ ਕੌਰ ਜੀ ਨੂੰ ਜੋ ਸੀਨੀਅਰ ਡਿਪਟੀ ਮੇਅਰ ਹਨ ਉਹਨਾਂ ਨੂੰ 5 ਸਵਾਲ ਨੇ ਇਹ ਜਲੰਧਰ ਪਸ਼ਮੀ ਦੇ ਲੋਕਾਂ ਦੇ ਸਵਾਲ ਨੇ ਇਹ ਆਮ ਆਦਮੀ ਪਾਰਟੀ ਉਹਨਾਂ ਤੋਂ ਪੁੱਛ ਰਹੀ ਹੈ ਨੰਬਰ 1 ਜਿਵੇਂ ਮੇਰੇ ਵੱਡੇ ਵੀਰ ਤੀਨੂ ਜੀ ਨੇ ਦੱਸਿਆ ਤੇ ਜੋ ਮੀਡੀਆ ਦੇ ਸਾਥੀ ਜੋ ਜਲੰਧਰ ਸ਼ਹਿਰ ਦੇ ਲੋਕ ਦੱਸਦੇ ਨੇ ਕਿ ਬਤੌਰ ਸੀਨੀਅਰ ਡਿਪਟੀ ਮੇਅਰ ਹੁੰਦਿਆਂ ਹੋਇਆ ਬੀਬੀ ਸੁਰਿੰਦਰ ਕੌਰ ਜੀ ਦਾ ਦਫ਼ਤਰ ਦੇ ਉੱਤੇ ਬਹੁਤੇ ਸਮਾਂ ਉਹ ਦਫ਼ਤਰ ਬੰਦ ਰਿਹਾ ਤੇ ਤਾਲਾ ਲੱਗਾ ਰਿਹਾ ਇੱਕ ਕਾਉਂਸਲਰ ਦਾ ਫਰਜ਼ ਹੁੰਦਾ ਅਸੀਂ ਵੀ ਮੈਂ ਵੀ ਐਮਐਲਏ ਆ ਅਸੀਂ ਆਪਣੇ ਹਲਕੇ ਦੇ ਵਿੱਚ ਹੋਰ ਵੀ ਜਿੱਥੇ ਪੰਜਾਬ ਦੇ ਵਿੱਚ ਜਿੱਥੇ ਵੀ ਸਾਡੀ ਡਿਊਟੀ ਲੱਗਦੀ ਆ ਜਿੱਥੇ ਭਾਈਚਾਰਾ ਇੱਕ ਲੀਡਰ ਦਾ ਫਰਜ਼ ਹੁੰਦਾ ਆਪਣੇ ਲੋਕਾਂ ਦੇ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਕੱਲੇ ਦਫਤਰ ਨੂੰ ਤਾਲਾ ਨਹੀਂ ਲਗਾ ਰਿਆ ਜਲੰਧਰ ਪਸ਼ਮੀ ਦੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਵੀ ਸ਼ਰੀਕ ਨਹੀਂ ਹੋਏ ਜਲੰਧਰ ਪਸ਼ਮੀ ਦੇ ਵੋਟਰ ਤਾਂ ਛੱਡੋ ਮੈਂ ਗਾਰੰਟੀ ਨਾਲ ਕਹਿ ਸਕਦਾ ਕਿ ਇਸ ਵਿਧਾਨ ਸਭਾ ਦੇ ਵਿੱਚ 23 ਵਾਰਡ ਹਨ ਤੇਈ ਤੇਈ ਕਾਉਂਸਲਰਾਂ ਨੂੰ ਕਦੀ ਇਕੱਠੇ ਬਿਠਾ ਕੇ ਉਹਨਾਂ ਤੋਂ ਪੁੱਛਿਆ ਵੀ ਨਹੀਂ ਹੋਣਾ ਕਿ ਆਪਾਂ ਕੀ ਕਰ ਸਕਦੇ ਆ ਜਾਂ ਕੀ ਕਰਨਾ ਹੈ ਜਾਂ ਕੀ ਕਰਨ ਵਾਲਾ ਥਿਸ ਇਜ਼ ਆ ਫਰਸਟ ਕੁਐਸਚਨ ਇਹ ਸਾਡਾ ਪਹਿਲਾ ਸਵਾਲ ਨੰਬਰ 2 ਸਭ ਤੋਂ ਅਹਿਮ ਮੁੱਦਾ ਤੁਸੀਂ ਸਾਰੇ ਇਸ ਮੁੱਦੇ ਨਾਲ ਭਲੀ-ਪਾਨ ਤੇ ਵਕੀਫ ਹੋ ਜਲੰਧਰ ਦੇ ਵਿਕਾਸ ਦੇ ਲਈ ਆਇਆ ਪੈਸਾ ਜਲੰਧਰ ਦੇ ਹਰ ਇੱਕ ਨਾਗਰਿਕ ਦੀ ਅਮਾਨਤ ਜੋ ਸਮਾਰਟ ਸਿਟੀ ਦੇ ਫੰਡ ਆ ਇਸੀ ਕਾਰਪੋਰੇਸ਼ਨ ਤੇ ਕਿਹਦਾ ਰਾਜ ਕਾਂਗਰਸ ਦਾ ਤੇ ਪਿਛਲੀ ਸਰਕਾਰ ਕਿਦੀ ਪੰਜਾਬ ਦੇ ਵਿੱਚ ਕਾਂਗਰਸ ਦੀ ਕਾਂਗਰਸ ਦੀ ਪੰਜਾਬ ਸਰਕਾਰ ਹੁੰਦੇ ਆ ਕਾਂਗਰਸ ਦੀ ਕਾਰਪੋਰੇਸ਼ਨ ਹੁੰਦੇ ਆ ਅਰਬਾਂ ਰੁਪਏ ਦਾ ਕਪਲਾ 스마트 ਸਿਟੀ ਦਾ ਜਲੰਧਰ ਦੇ ਵਿੱਚ ਹੋਇਆ 7.7 ਅਰਬ ਦਾ 760 ਕਰੋੜ ਦਾ ਉਸ ਕਪਲੇ ਦੇ ਵਿੱਚ ਬੀਬੀ ਸਰਿੰਦਰ ਕੌਰ ਸੀਨੀਅਰ ਡਿਪਟੀ ਮੇਅਰ ਹੈ ਜਾਂ ਤਾਂ ਉਹ ਸ਼ਾਮਿਲ ਹੈ ਜੇ ਸ਼ਾਮਿਲ ਨਹੀਂ ਤਾਂ ਮੂੰਹ ਕਿਉਂ ਨਹੀਂ ਖੋਲਿਆ 760 ਕਰੋੜ ਅੱਜ ਜਗਰ ਜਲੰਧਰ ਦੇ ਸ਼ਹਿਰ ਵਾਸੀ ਤਰਾ ਤਰਾ ਕਰ ਰਹੇ ਨੇ ਸੀਵਰੇਜ ਤੋਂ ਗਲੀਆਂ ਤੋਂ ਨਾਲੀਆਂ ਤੋਂ ਸਟਰੀਟ ਲਾਈਟ ਤੋਂ ਸਰਕਾਂ ਤੋਂ ਅਗਰ ਉਹ ਪਰੇਸ਼ਾਨ ਨੇ ਤਾਂ ਜ਼ਿੰਮੇਦਾਰ ਕਾਂਗਰਸ ਦੀ ਕਾਰਪੋਰੇਸ਼ਨ ਹੈ ਜ਼ਿੰਮੇਦਾਰ ਕਾਂਗਰਸ ਦੇ ਸੀਨੀਅਰ ਡਿਪਟੀ ਮੇਅਰ ਹੈ ਬੀਬੀ ਸੁਰਿੰਦਰ ਕੌਰ ਜੋ ਹੁਣ ਜਲੰਧਰ ਪਸ਼ਮੀ ਦੇ ਵਿੱਚ ਉਮੀਦਵਾਰ ਲਾਨਤੀ ਤੁਸੀਂ ਕਿਉਂ ਨਹੀਂ ਮੂੰਹ ਖੋਲਿਆ ਇਸ 스마트 ਸਿਟੀ ਦੇ ਕਪਲੇ ਬਾਰੇ ਬੀਬੀ ਜੀ ਤੁਹਾਡੀ ਕੀ ਰਾਏ ਹੈ ਹੁਣ ਹੋਰ ਕਪੜੇ ਕਰਨ ਨੂੰ ਦਿਲ ਕਰਦਾ ਕਿ ਤੁਸੀਂ ਕਾਂਗਰਸ ਤੋਂ ਟਿਕਟ ਦੇ ਦਿੱਤੀ ਨੰਬਰ 3 ਅੱਜ ਜਲੰਧਰ ਸ਼ਹਿਰ ਦੇ ਵਿੱਚ ਸੜਕਾਂ ਗਲੀਆਂ ਨਾਲੀਆਂ ਸੀਵਰੇਜ ਕੂੜੇ ਸਟਰੀਟ ਲਾਈਟ ਇਹ ਮੁੱਢਲੀਆਂ ਸਮੱਸਿਆਵਾਂ ਹੁੰਦੀਆਂ ਇਹ ਸਮੱਸਿਆਵਾਂ ਸ਼ਹਿਰ ਦੀਆਂ ਲੋਕਲ ਬਾਡੀਜ਼ ਨੇ ਠੀਕ ਕਰਨੀਆਂ ਹੁੰਦੀਆਂ ਕਾਂਗਰਸ ਦੀ ਕਾਰਪੋਰੇਸ਼ਨ ਦਾ ਰਾਜ ਕੀ ਬੀਬੀ ਸੁਰਿੰਦਰ ਕੌਰ ਜੀ ਕਿ ਉਹਲੇ ਵਾਜੀਵਾ ਨੂੰ ਤਾਂ ਪੁੱਛਣਾ ਨਾ ਉਹ ਕਾਉਂਸਲਰ ਵੀ ਹੈ 20 ਸਾਲਾਂ ਤੋਂ ਤੇ ਸੀਨੀਅਰ ਡਿਪਟੀ ਮੇਅਰ ਵੀ ਹੈ ਤੁਸੀਂ ਇਹਨਾਂ ਮੁਸੀਬਤਾਂ ਨੂੰ ਹੱਲ ਕਰਨ ਦੇ ਲਈ ਕੀ ਕੀਤਾ ਕੋਈ ਕੰਮ ਦੱਸ ਸਕਦਾ ਜਲੰਧਰ ਪਛਮੀ ਲਈ ਕੋਈ ਦੇਣ ਕੋਈ ਥੋੜਾ ਕੋਈ ਵਿਕਾਸ ਦੀ ਕੋਈ ਵੱਡੀ ਪ੍ਰਾਪਤੀ ਨੰਬਰ 3 ਸਾਡਾ ਹੈ ਤੇ ਨੰਬਰ 4 ਮੈਂ ਦਾਅਵੇ ਨਾਲ ਕਹਿ ਸਕਦਾ ਪ੍ਰਾਪਤੀ ਤਾਂ ਨਹੀਂ ਦੱਸ ਸਕਦੇ ਪਰ ਇੱਕ ਗਿਫਟ ਜਰੂਰ ਬੀਬੀ ਸਰਿੰਦਰ ਕੌਰ ਨਾ ਜੋ ਕਾਂਗਰਸ ਦੇ ਉਮੀਦਵਾਰ ਹੈ ਸੀਨੀਅਰ ਡਿਪਟੀ ਮੇਅਰ ਹੈ ਜਲੰਧਰ ਪਸ਼ਮੀ ਦੇ ਲੋਕਾਂ ਨੂੰ ਦਿੱਤਾ ਇੱਕ ਗਿਫਟ ਨਹੀਂ ਦਿੱਤਾ ਉਹ ਗਿਫਟ ਪਤਾ ਕੀ ਹੈ ਉਹ ਗਿਫਟ ਹੈ ਬਰੀਆਣੇ ਦੇ ਵਿੱਚ ਕੂੜੇ ਦਾ ਜਿਹੜਾ ਡੰਪ ਹੈ ਕੂੜੇ ਦਾ ਪਹਾੜ ਅੱਜ ਉੱਥੇ ਆਸ-ਪਾਸ ਲੋਕਾਂ ਦਾ ਰਹਿਣਾ ਉੱਠਣਾ ਬੈਠਣਾ ਵਿਚਰਨਾ ਮੁਸ਼ਕਲ ਹੋ ਚੁੱਕਿਆ ਜਿਹੜਾ ਐਦਾਂ ਦਾ ਉਮੀਦਵਾਰ ਕੀ ਕਰੂਗਾ ਜੋ ਬਤੌਰ ਸੀਨੀਅਰ ਡਿਪਟੀ ਮੇਅਰ ਹੁੰਦੇ ਹੋਏ ਜਿਹਦੀ ਕਲਮ ਤੇ ਜਿਹਦੇ ਦਫਤਰ ਦੇ ਕੋਲ ਸਾਰੀ ਪਾਵਰ ਸੀ ਉਸ ਕੂੜੇ ਦੇ ਢੇਰ ਨੂੰ ਛਕਾਉਣ ਦੀ ਜਿਹੜਾ ਉਹ ਨਹੀਂ ਛਕਾ ਸਕੇ ਤੇ ਉੱਥੇ ਬਲਕਿ ਹੋਰ ਵੱਡਾ ਪਹਾੜ ਬਣ ਗਿਆ ਉਹ ਜ਼ਿਲੰਦਰ ਪਛਮੀ ਦੇ ਜਿਹੜੇ ਹਰ ਗਲੀ ਦੇ ਹਰ ਪਾਸੋਂ ਹਰ ਸੜਕ ਦੀ ਸਪਾਈ ਕਿੱਥੋਂ ਕਰਾ ਦੇਣਗੇ ਸ਼ੀ ਹੈਜ਼ ਮਿਜ਼ਰੇਬਲੀ ਫੇਲਡ ਉਹਨਾਂ ਨੇ ਕਰਨਾ ਤਾਂ ਕੀ ਸੀ ਕੂੜੇ ਦਾ ਪਹਾੜ ਦੇ ਦਿੱਤਾ ਬਰਿਆਣਾ ਡੰਪ ਬਾਰੇ ਬੀਬੀ ਸੁਰਿੰਦਰ ਕੌਰ ਜੀ ਆਪ ਜੀ ਦਾ ਕੀ ਵਿਚਾਰ ਹੈ ਤੇ ਅਖੀਰਲਾ ਪੰਜਵਾਂ ਤੇ ਮੋਸਟ ਇੰਪੋਰਟੈਂਟ ਜਲ ਹੈ ਦਾ ਜੀਵਨ ਹੈ ਅੱਜ ਜਲੰਧਰ ਪਸ਼ਮੀ ਤੇ ਜਲੰਧਰ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਦਿੱਕਤ ਹੈ 20 ਸਾਲਾਂ ਤੋਂ ਤੁਸੀਂ ਕੌਂਸਲਰ ਰਹੇ ਹੋ 5 ਸਾਲਾਂ ਤੋਂ ਸੀਨੀਅਰ ਡਿਪਟੀ ਮੇਅਰ ਹੋ ਬੀਬੀ ਜੀ ਤੁਸੀਂ ਕਿੰਨੇ ਕਿਊਵਲ ਜਿਹੜੇ ਐ ਇਸ ਇਲਾਕੇ 'ਚ ਲਗਾਏ ਆ ਉਹ ਤੁਸੀਂ ਲੋਕਾਂ ਨੂੰ ਦੱਸੋ ਜਨਤਾ ਨੂੰ ਦੱਸੋ মিডিਆ ਨੂੰ ਦੱਸੋ ਤਾਂ ਪੰਜ ਸਵਾਲ ਜਿਹਦੇ ਵਿੱਚ ਤੁਹਾਡਾ ਦਫ਼ਤਰ ਬੰਦ ਕਿਉਂ ਰਿਹਾ ਨਾ ਤੁਸੀਂ ਲੋਕਾਂ 'ਚ ਵਿੱਚ ਰਹੇ ਨੰਬਰ 2 ਸਮਾਰਟ ਸਿਟੀ ਦੇ ਪੈਸਾ ਵਿੱਚ ਜਦੋਂ ਕੱਪਲਾ ਹੋਇਆ ਤੁਸੀਂ ਹਿੱਸੇਦਾਰ ਸੀ ਜੇ ਹਿੱਸੇਦਾਰ ਨਹੀਂ ਸੀ ਮੂੰਹ ਕਿਉਂ ਨਹੀਂ ਖੋਲਿਆ ਨੰਬਰ 3 ਤੁਹਾਡੇ ਵੱਲੋਂ ਜੋ ਇੱਕ ਤੋਹਫਾ ਦਿੱਤਾ ਗਿਆ ਇਸ ਇਲਾਕੇ ਨੂੰ ਕੂੜੇ ਦਾ ਪਹਾੜ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਨੰਬਰ 4 ਸੜਕਾਂ ਗਲੀਆਂ ਨਾਲੀਆਂ ਸੀਵਰੇਜ ਇਸ ਦੇ ਉੱਤੇ ਤੁਸੀਂ ਕਿਉਂ ਨਹੀਂ ਕੁਝ ਕੀਤਾ ਤੇ ਨੰਬਰ 5 ਪੀਣ ਵਾਲਾ ਪਾਣੀ ਟਿਊਬਵਲ ਕਿੰਨੇ ਲਗਾਏ ਤਾਂ ਇਹ ਪੰਜ ਸਵਾਲ ਆਮ ਆਦਮੀ ਪਾਰਟੀ ਇਸ ਕੋਈ ਆਮ ਆਦਮੀ ਪਾਰਟੀ ਦੇ ਨਹੀਂ ਇਹ ਜਨੰਦਰ ਲੋਕਾਂ ਦੇ ਸਵਾਲ ਹੈ ਤੇ ਪੁੱਛਣਾ ਫਰਜ਼ ਹੈ बिकॉज ਉਹ ਸੀਨੀਅਰ ਡਿਪਟੀ ਮੇਅਰ ਰਹੇ ਨੇ ਇਹਨਾਂ ਪੰਜ ਮੁੱਦਿਆਂ ਦੇ ਉੱਤੇ ਅਸੀਂ ਚਾਹੁੰਦੇ ਆਂ ਆਪ ਜੀ ਦੀ ਕਲਮ ਦੇ ਰਹਹੀਂ ਆਪ ਜੀ ਦੇ ਨਿਊਜ਼ ਚੈਨਲਸ ਦੇ ਰਹਹੀਂ ਆਪ ਜੀ ਦੇ ਵੈਬ ਪੋਰਟਲਸ ਦੇ ਰਾਹੀਂ ਮੈਨੂੰ ਪੂਰਾ ਯਕੀਨ ਹੈ ਤੁਸੀਂ ਸਾਡੀ ਆਵਾਜ਼ ਲੋਕ ਉਹਨਾਂ ਤੱਕ ਜ਼ਰੂਰ ਪਹੁੰਚਾਓਗੇ ਬਹੁਤ ਬਹੁਤ ਧੰਨਵਾਦ ਸਰ ਸਰ ਇਹ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ